ਸੀਗਾ ਜੀ ਜਿਹੜਾ ਕਿ ਸਾਨੂੰ ਅੰਮ੍ਰਿਤਸਰ ਰੂਰਲ ਪੁਲਿਸ ਨੂੰ ਚਾਰ ਕਤਲ ਚ ਇੱਕ 307 ਦਾ ਕੇਸ ਜਿਹਦੇ ਚ ਦੋ ਬੰਦੇ ਬੜੇ ਸੀਰੀਅਸਲੀ ਜ਼ਖਮੀ ਹੋਏ ਸੀ ਉਹਨਾਂ ਚ ਲੜਿੰਦਾ ਸੀਗਾ ਕੱਲੇ ਨੂੰ ਅਰੈਸਟ ਕੀਤਾ ਗਿਆ ਸੀਗਾ ਔਰ ਇਹਨੇ ਆਪ ਵੀ ਇੰਟਰਵਿਊਸ਼ਨ ਦੇ ਦੌਰਾਨ ਦੱਸਿਆ ਕਿ ਮੈਂ ਹੈਰੋਇਨ ਲੁਕੋਈ ਹੋਈ ਆ 2 ਕਿਜੀ ਹੈਰੋਇਨ ਸੀਗੀ ਕਿਉਂਕਿ ਰਾਤ ਲੇਟ ਸੀ ਤਾਂ ਸਵੇਰੇ तकरीबन 8:30 9 ਵਜੇ ਦੇ ਕਰੀਬ ਜਦੋਂ ਅਸੀਂ ਇਰਾ ਰਿਕਵਰੀ ਲਈ ਲੈ ਕੇ ਆਏ ਸੀਗੇ ਤੇ ਉੱਥੇ ਇਹਨੇ ਅਸਲਾ ਵੀ ਲਕੋਇਆ ਹੋਇਆ ਸੀ ਇਹਨੇ ਉਸੇ ਵੇਲੇ ਆਪ ਦੇ ਅਸਲੇ ਨਾਲ ਹਥਕੜੀ ਵੀ ਲੱਗੀ ਹੋਈ ਸੀ ਤੇ ਫਾਇਰ ਕੀਤਾ ਜਿਹੜਾ ਮਲਾਜ਼ਮ ਨੇ ਉਹਦੇ ਉੱਥੇ ਗੋਲੀ ਵਜੀ ਇੱਕ ਮਲਾਜ਼ਮ ਦੇ ਸਾਡੇ ਦੇ ਜ਼ਖਮੀ ਹੋ ਗਿਆ ਇਹ ਹਥਕੜੀ ਸਮੇਤ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ ਇੱਕ ਪੁਲਿਸ ਆਫੀਸ਼ਰ ਦੀ ਪੱਗ 'ਚ ਵੀ ਗੋਲੀ ਲੱਗੀ ਸਾਡੇ ਉਹਦਾ ਵੀ ਬਚਾਅ ਹੋ ਗਿਆ ਤੇ ਪੁਲਿਸ ਨੇ ਸੈਲਫ ਡਿਫੈਂਸ ਫਾਇਰ ਕੀਤਾ ਤੇ ਇਹ ਉਥੇ ਇਹ ਦੀ ਡੈਥ ਹੋ ਗਈ ਆ ਤੇ ਇਹ ਇਹ ਅੱਜ ਦਾ ਜਿਹੜਾ ਸਵੇਰ ਦਾ ਵਾਕਿਆ ਇਹ ਮੁਕਾਬਲਾ ਹੋਇਆ ਕਿ ਕੀ ਗੱਲ ਹੈ ਮੁਕਾਬਲਾ ਹੀ ਜੀ ਇਹਨੂੰ ਤੁਸੀਂ ਸਰ ਇਹ ਗੱਲ ਦਾ ਕੋਈ ਨਾਲ ਹੋਰ ਵੀ ਮੈਂ ਮੈਂ ਤੇ ਦੱਸ ਰਿਹਾ ਜੀ ਰਾਤ ਇਹਨੂੰ ਇਹਦੀ ਕੱਲ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀ ਪੁਲਿਸ ਵੱਲੋਂ ਬਕਾਇਦਾ ਇਹ ਜਿਹੜੀ ਅਰੈਸਟ ਪਾਈ ਹੋਈ ਸੀ ਔਰ ਅੱਜ ਸਵੇਰੇ ਰਿਕਵਰੀ ਵੇਲੇ ਇਹ ਚੀਜ਼ ਹੋਈ ਜਿਹੜੇ ਜਿਹੜੋ ਐਜੂ ਸੀਰੀਅਸਲੀ ਜਿਹੜੇ ਇੰਜਰਡ ਹੋਏ ਨੇ ਨਾਲ ਹਾਂ ਜਿਹੜਾ ਮੁਲਾਜ਼ਮ ਜ਼ਖਮੀ ਆ ਔਰ ਸੀਰੀਅਸ ਇੰਜਰਡ ਆ ਜੀ ਔਰ ਇੱਕ ਫਰਚੂਨੇਟਲੀ ਸਾਡਾ ਬਚਾ ਹੋ ਗਿਆ ਉਹ ਪੱਗ ਚ ਕਿਹਨਾਂ ਹਥਿਆਰ ਕਿਹੜੇ ਕਿਹੜੇ ਕਿਸੇ ਗੈਰਕਾਨੂੰਨੀ ਸੰਬੰਧ ਦਾ ਹੈ 4 9mm ਦਾ ਇੰਪੋਰਟਡ ਪਿਸਟਲਰੀ ਔਰ ਇੱਕ ਤੀਬ ਬੋrdੀਆਂ ਵੀ ਸਾਨੂੰ ਗੋਲੀਆਂ ਮਿਲੀਆਂ 2 ਕਿਲੋ ਹੈਰੋਇਨ ਮਿਲੀਆ ਇਹਦਾ ਨਾਮ ਅਮਰਜੀਤ ਅਮਰੀ ਇਹਨੂੰ ਲੈਂਬਰ ਕਹਿੰਦੇ ਆ ਇਹ ਆਪਣਾ ਭੰਗਵਾ ਪਿੰਡ ਆ ਇਥੇ ਜੰਡਿਆਲੇ ਚ ਉਥੋਂ ਦਾ ਇਹ ਰਹਿਣ ਵਾਲਾ ਹੈ ਕਿਸੇ ਗੈਂਗ ਦੇ ਨਾਲ ਸੰਬੰਧਿਤ ਹੈਗਾ ਹਾਂ ਇਹ ਗੈਂਗ ਆ ਜੀ ਜਿਹੜਾ ਇੱਥੇ ਸਾਡਾ ਨੋਟੋਰੀਅਸ ਕ੍ਰਾਈਮਨਲ ਆ ਅਗੇਨ ਸਾਨੂੰ ਕਈ ਕੇਸਿਸ ਚ ਵਾਂਟਡ ਆ ਹੈਪੀ ਜਿਹੜਾ ਇਹਨੂੰ ਹੈਪੀ ਐਲੀਅਸ ਜਾਟਵੀ ਕਹਿੰਦੇ ਆ ਉਹਦਾ ਇਹ ਸਾਥੀ ਆ ਕਲੋਜ਼ ਐਸੋਸੀਏਟ ਸੀਗਾ ਔਰ ਇਰੇ ਨਾਲ ਦੇ ਇਹਨਾਂ ਕਤਲਾਂ ਚ ਜਿਹੜੇ ਪਹਿਲੇ ਮੁਲਜ਼ਮ ਸੀਗੇ ਉਹ ਗ੍ਰਿਫਤਾਰ ਹੋ ਗਏ ਹੋਏ ਆ ਇੱਕ ਨੂੰ ਅਸੀਂ ਗੁਆਹ ਤੋਂ ਫੜ ਕੇ ਲਿਆਏ ਸੀਗੇ ਦੋਆ ਨੂੰ ਪਹਿਲੋ ਅਰੈਸਟ ਕਰ ਚੁੱਕੇ ਆ ਅਸੀਂ ਇਹ ਇੱਕ ਉਹਦਾ ਮੇਨ ਸ਼ੂਟਰ ਰਹਿੰਦਾ ਸੀਗਾ ਜੀ ਤੇ ਇਹ ਕਿੰਨੇ ਘੰਟੇ ਮੁਕਾਬਲਾ ਚੱਲਿਆ ਜੀ ਘੰਟੇ ਤੁਸੀਂ ਹੁਣ ਐਗਜ਼ੈਕਟ ਹੁਣ ਸਾਰਾ ਹੁਣ ਅਸੀਂ ਪਹੁੰਚੇ ਹਾਂ ਜੀ ਸਾਰੀ ਚੀਜ਼ ਦਾ ਅਸੀਂ ਦੇਖ ਰਹੇ ਹਾਂ ਤੇ ਸਾਰੀ ਜੋ ਵੀ ਕਾਨੂੰਨੀ ਕਾਰਵਾਈ ਨੂੰ ਅਮਲ ਚ ਲਾ ਕੇ ਆ ਜਾਣਾ ਦੱਸਿਆ ਜਾ ਰਿਹਾ ਐਸਐਸਓ ਦੇ ਉੱਪਰ ਵੀ ਜਿਹੜੀ ਫਾਇਰਿੰਗ ਹੋਈ ਅਮਰਿਤਪਾਲ ਅਮਰਿਤਪਾਲ ਅਮਰਿਤ ਹਾਂਜੀ ਦੱਸਿਆ ਜਾ ਰਿਹਾ ਐਸਐਸਓ ਦੇ ਉੱਪਰ ਵੀ ਜਿਹੜੀ ਫਾਇਰਿੰਗ ਕੀਤੀ ਗਈ ਹੈ ਦੇਖੋ ਮੈਂ ਤੁਹਾਨੂੰ ਸਰਬੇਹੇ ਦੱਸ ਰਿਹਾ ਜੀ ਸਾਡੀ ਪੁਲਿਸ ਟੀਮ ਸੀਗੀ ਪਲੀਸ ਟੀਮ ਦੇ ਇੱਕ ਸਾਡੇ ਪੁਲਿਸ ਆਫੀਸਰ ਜ਼ਖਮੀ ਹੋਇਆ ਸੀਰੀਅਸ ਜ਼ਖਮੀ ਹੋਇਆ ਜੀ ਉਹਨੂੰ ਅਸੀਂ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ ਹੋਇਆ ਹੈ ਔਰ ਇੱਕ ਸਾਡੇ ਪੁਲਿਸ ਆਫੀਸਰ ਦੇ ਪੱਗ ਤੇ ਗੋਲੀ ਲੱਗ ਕੇ ਨੰਗੀ ਉਹ ਬਚਾਅ ਹੋ ਗਿਆ ਜੀ ਸਤਿ ਸ਼੍ਰੀ ਅਕਾਲ ਜੀ ਥੈਂਕ ਯੂ ਜਿਹੜੇ ਇੰਜਰਡ ਉਹਨਾਂ ਦਾ